ਜੇ ਤੁਸੀਂ ਸਮਾਈ ਜੀ ਨੇ 4000 ਰੁਪਿਆ ਤੇ ਮੁੱਲ ਖਰੀਦਿਓ 10000 ਰੁਪਏ ਚ ਹੁਣ ਲੋਡ ਹੈ ਨਹੀਂ ਇੱਥੇ ਤੁਸੀਂ ਆਜੋ 10 10000 ਵਾਲੇ 2 ਪੀਸ ਸੂਟਸਮੈਂਟ ਸਿਰਫ 2995 ਹੀ ਦੇਵਾਂਗੇ ਜੇ ਸਾਡਾ ਕੋਈ ਸ਼ਕੀਰ ਭਰਾ ਆਜਵੇ ਕਹੇ ਵੀ ਸਾਨੂੰ ਤਰਸੀਮ ਜੱਲਸਰ ਡਿਜ਼ਾਈਨ ਚਾਹੀਦਾ ਇਹ ਵੀ ਬਾਜ਼ਾਰ ਚ 12 ਤੋਂ 14000 ਦਾ ਵੇਖਦਾ ਅਸੀਂ ਇਹ ਵੀ 2995 ਸਾਨੂੰ ਦੇ ਦੇਵਾਂਗੇ ਜਿਹੜਾ ਕੋਈ 3 ਪੀਸ ਸੂਟਸਮੈਂਟ ਲੈਣਾ ਚਾਹੁੰਦਾ ਨਾਲ ਬਾਸਟਰ ਬਣਾਉਣੀ ਚਾਹੁੰਦਾ ਇਹ ਬਾਜ਼ਾਰ ਦਾ ਰੇਟ 15000 ਸਾਡੇ ਕੋਲ ਆਜੋ 3760 ਦੇ ਵਿੱਚ 3 ਪੀਸ ਸੂਟਸਮੈਂਟ ਬਣਾ ਕੇ ਤਿਆਰ ਕਰਕੇ ਦੇ ਦੇਵਾਂਗੇ 2200 2400 2500 ਰੁਪਿਆ ਕੋੜਤੇ ਪਿਆ ਮੇਰੇ ਖਰਚੇ ਦੀ ਲੋੜ ਨਹੀਂ ਇੱਥੇ 2200 ਵਾਲੇ ਕੋੜਤੇ ਪਿਆ ਮੈਂ ਵੀ ਹੁਣ ਸਿਰਫ 895 ਦੇ ਵਿੱਚ ਕਰਦੇ ਆ ਜੇ ਸ਼ਹਿਰ ਦੇ ਵਿੱਚ ਜਾ ਕੇ ਪਤਾ ਕਰੋ ਕਿਸੇ ਛੋਟੀ ਵੱਡੀ ਦੁਕਾਨ ਤੇ 15000 ਰੁਪਏ ਤੋਂ ਘੱਟ ਕਿਸੇ ਨੇ ਸ਼ੇਰਬਾਨੀ ਤੁਹਾਨੂੰ ਤਿਆਰ ਕਰਕੇ ਨਹੀਂ ਦੇਣੀ ਸਾਡੇ ਕੋਲ ਆਜੋ 15000 ਵਾਲੀ ਸ਼ੇਰਬਾਨੀ ਸਲਾਈ ਕਰਕੇ ਤੁਹਾਡੇ ਸਾਈਜ਼ ਦੀ ਸਿਰਫ 650 ਰੁਪਏ ਦੇਵਾਂਗੇ ਬਾਸਕਟ ਦੇ ਵਿੱਚ ਤੁਸੀਂ ਚੈੱਕ ਕਰ ਲਓ ਸੋਹਣੇ ਸੋਹਣੇ ਡਿਜ਼ਾਈਨ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ ਆ ਚੈੱਕ ਕਰੋ ਪੇਪਰ कॉटन कीजा कॉटन ਲੈ ਲੈਣ ਦੇਖੋ ਸਾਡੇ 350 ਤੋਂ ਪਲੱਸ ਦੀਆਂ ਵੈਰਾਈਟੀਆਂ ਸਾਡੇ ਕੋਲ ਵਾਈਟ ਕੋਟ ਤੇ ਪਜਾਮੇ ਤੇ ਆ ਮਿਹਰਬਾਨੀਆਂ ਦੇ ਵਿੱਚ ਵੀ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਿਆ ਤੁਸੀਂ ਹਸਬੰਡ ਵਾਈਬ ਦੇ ਨਾਲ ਮੈਚ ਕਰਕੇ ਸ਼ੇਰ ਵਣੀਆਂ ਬਣਾਉਣੀਆਂ ਉਹ ਵੀ ਬਣਾ ਲਓ ਤੁਸੀਂ ਆਪਣੇ ਲਈ ਪਾਰਟੀ ਵਰਵਾਉਣੀਆਂ ਉਹ ਵੀ ਬਣਾ ਲਓ ਲੋਵੀ ਭਾਵੇਂ ਤੁਸੀਂ ਪਿੰਡਾਂ ਦੇ ਮੁੰਡਿਆਂ ਭਾਵੇਂ ਸ਼ਹਿਰਾਂ ਦੇ ਮੁੰਡਿਆਂ ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਨਿਕਲ ਸਾਡੀ ਪੋਲਟੌਰ ਜਿਹੜੀਆਂ ਬਜ਼ਾਰਾਂ 'ਚ ਹੁੰਦੀਆਂ ਸੀ ਲੁੱਟਾਂ ਮਾਤੂਸ਼ਰੀ ਦਸਤਾਰ ਨੇ ਕਰਤੀਆਂ ਬਿਲਕੁਲ ਖਤਮ ਹੁਣ ਤੁਹਾਨੂੰ ਬਾਜ਼ਾਰ 'ਚ ਜਾ ਕੇ 10-10 ਹਜ਼ਾਰ ਰੁਪਏ ਕੋਟ ਪੈਂਟ ਦੇ ਖਰਚ ਜੇ ਤੁਸੀਂ ਸਮਾਈ ਦਿਨੋ 4000 ਰੁਪਿਆ ਤੇ ਮੁੱਲ ਖਰੀਦਿਓ 10000 ਰੁਪਏ ਚ ਹੁਣ ਲੋਡ ਹੈ ਨਹੀਂ ਇੱਥੇ ਤੁਸੀਂ ਆਜੋ 10 10000 ਵਾਲੇ 2 ਪੀਸ ਕੋਟਮੈਂਟ ਸਿਰਫ 2995 ਵਿੱਚ ਦਵਾਂਗੇ ਇੱਥੇ ਇਦਾਂ ਦੀ ਕੋਈ ਲੋਟ ਨਹੀਂ ਵੀ ਤੁਸੀਂ ਜੇ ਇਦਾਂ ਦਾ ਡਿਜ਼ਾਈਨ ਬਣਾਉਣਾ ਸੀ ਸਾਡੇ ਤੋਂ ਲਵਾਂਗੇ 10000 ਇਹਦਾ ਲਵਾਂਗੇ 12000 ਬਿਲਕੁਲ ਨਹੀਂ ਇਹ ਵੀ 2995 ਵਿੱਚ ਚਾਹੇ ਤੁਸੀਂ ਸ਼ਹਿਰੀ ਸਟਾਈਲ ਲੈ ਲਓ ਇਹ ਵੀ 2995 ਵਿੱਚ ਦਵਾਂਗੇ ਜੇ ਸਾਡਾ ਕੋਈ ਸ਼ਕੀਰ ਭਰਾ ਆ ਜਵੇ ਕਦੇ ਵੀ ਸਾਨੂੰ ਤਰਸੀਮ ਜਿੱਸਾ ਡਿਜ਼ਾਈਨ ਚਾਹੀਦਾ ਇਹ ਵੀ ਬਾਜ਼ਾਰ 'ਚ 12 ਤੋਂ 14000 ਦਾ ਵਿਕਦਾ ਅਸੀਂ ਇਹ ਵੀ 2995 ਸਾਨੂੰ ਦੇ ਦੇਾਂਗੇ ਜਿਹੜਾ ਕੋਈ 3 ਪੀਸ ਕੋਟਪੈਂਟ ਲੈਣਾ ਚਾਹੁੰਦਾ ਨਾਲ ਬਾਸਕਟ ਬਣਾਉਣੀ ਚਾਹੁੰਦਾ ਇਹ ਬਾਜ਼ਾਰ ਦਾ ਰੇਟ 15000 ਸਾਡੇ ਕੋਲ ਆਜੋ 3760 ਦੇ ਵਿੱਚ 3 ਪੀਸ ਕੋਟਪੈਂਟ ਬਣਾ ਕੇ ਤਿਆਰ ਕਰਕੇ ਦੇ ਦੇਾਂਗੇ 2200 2400 2500 ਰੁਪਿਆ ਕੁਰਤੇ ਪਜਾਮੇ ਦੇ ਖਰਚੇ ਦੀ ਲੋੜ ਨਹੀਂ ਇੱਥੇ 2200 ਵਾਲੇ ਕੁਰਤੇ ਪਜਾਮੇ ਵੀ ਹੁਣ ਸਿਰਫ 895 ਦੇ ਵਿੱਚ ਕਰਦੇ ਆ ਜੇ ਸ਼ਹਿਰ ਦੇ ਵਿੱਚ ਜਾ ਕੇ ਪਤਾ ਕਰੋ ਕਿਸੇ ਛੋਟੀ ਵੱਡੀ ਦੁਕਾਨ ਤੇ 15000 ਰੁਪਏ ਤੋਂ ਘੱਟ ਕਿਸੇ ਨੇ ਸ਼ੇਰਬਾਨੀ ਤੁਹਾਨੂੰ ਤਿਆਰ ਕਰਕੇ ਨਹੀਂ ਦੇਣੀ ਸਾਡੇ ਕੋਲ ਆਜੋ 15000 ਵਾਲੀ ਸ਼ੇਰਬਾਨੀ ਸਲਾਈ ਕਰਕੇ ਤੁਹਾਡੇ ਸਾਈਜ਼ ਦੀ ਸਿਰਫ 6500 ਰੁਪਏ ਹੀ ਦਵਾਂਗੇ ਜੇ ਕੋਈ ਸ਼ਕੀਨ ਬੰਦਾ ਕਹਿੰਦਾ ਮੈਨੂੰ ਥੋੜਾ ਹੱਟ ਕੇ ਕੋਰਤਾ ਪੀਮਾ ਚਾਹੀਦਾ ਲਗਜ਼ਰੀ ਚਾਹੀਦਾ ਕੋਈ 5000 7000 8000 ਸਾਡੇ ਕੋਲ ਲਗਜ਼ਰੀ ਕੋਰਤੇ ਪੀਮੇ ਵੀ ਹੈਗੇ ਆ ਕੋਰਤੇ ਪੀਮੇ ਦੇ ਪਾਉਣ ਲਈ ਟੌਪ ਦੇ ਨਵੇਂ ਨਵੇਂ ਡਿਜ਼ਾਈਨਰ ਬਾਸਟਰਾਂ ਵੀ ਹੈਗੀਆਂ ਬਾਸਕਟ ਦੇ ਵਿੱਚ ਤੁਸੀਂ ਚੈੱਕ ਕਰ ਲਓ ਸੋਹਣੇ ਸੋਹਣੇ ਡਿਜ਼ਾਈਨ ਬੋਲ ਦਿਓ ਵਧੀਆ ਤੀਜਾ ਸਾਨੂੰ ਮਿਲ ਜਾਣੀ ਆ ਆਫਰ ਬਹੁਤ ਸੀਮਤ ਸਮੇ ਲਈ ਆ ਭਾਈ ਜੀ ਚੈਲੰਜ ਵਾਲੀ ਗੱਲ ਪਤਾ ਕੀ ਆ ਬਾਜ਼ਾਰ 'ਚ 4000 ਰੁਪਏ ਸਲਾਈ ਚੱਲਦੀ ਆ ਤੁਸੀਂ ਕਹਿੰਦੇ ਹੋ 2995 'ਚ 2 ਪੀਸ ਕੋਟਮੈਂਟ ਸਲਾਈ ਕਰਕੇ ਤਿਆਰ ਕਰਕੇ ਦਵਾਂਗੇ ਦਵਾਂਗੇ 3 ਪੀਸ ਕੋਟਮੈਂਟ 3760 ਦੇਵਾਂਗੇ ਇਹ ਪੋਸੀਬਲ ਕਿੱਦਾਂ ਆ ਦੇਖੋ ਜੀ ਪੋਸੀਬਲ ਹੈਗਾ ਜੇ ਤੁਸੀਂ ਆਮ ਲੋਕਾਂ ਦੇ ਫਾਇਦੇ ਕਰਨੇ ਆ ਪੋਸੀਬਲ ਹੈਗਾ ਮਾਤੂ ਸ਼੍ਰੀ ਦਸਤਾਰ 1970 ਤੋਂ ਆ ਬ੍ਰਾਂਡ ਸਾਡਾ ਕੱਪੜਾ ਸਾਡਾ ਸਟੀਚਿੰਗ ਵਾਲੇ ਮਾਸਟਰ ਸਾਡੇ ਕੱਪੜੇ ਦੀ ਕੁਆਲਿਟੀ ਮੂਹੋ ਬੋਲ ਦਿਆ ਔਰ 2995376 ਦੇ ਇੱਕ ਦੋ ਰੰਗ ਨਹੀਂ ਰੰਗ ਚੈੱਕ ਕਰੋ ਚਾਹੇ ਲਾਈਟ ਡਾਰਕ ਚਿੱਤਾ ਦੇ ਮਰਜ਼ੀ ਬਣਾ ਲਓ ਸਾਡੇ ਕੋਲ ਕੁਆਲਿਟੀ ਟਾਪ ਦੀ ਟੇਲਰ ਟਾਪ ਦੇ ਪੋਸਿਬਲ ਕਿਉਂ ਨਹੀਂ ਹੈਗਾ ਜੇ ਤੁਸੀਂ ਖਾਣ ਲੋ ਵੀ ਆਮ ਲੋਕਾਂ ਦੇ ਫਾਇਦੇ ਕਰਨੇ ਆ ਤੇ ਪੋਸਿਬਲ ਹੈਗਾ ਸ਼ੇਰਬਾਨੀਆਂ ਦੇ ਵਿੱਚ ਵੀ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਗਿਆ ਤੁਸੀਂ ਹਸਬੰਡ ਵਾਈਫ ਦੇ ਨਾਲ ਮੈਚ ਕਰਕੇ ਸ਼ੇਰਬਾਨੀਆਂ ਬਣਾਉਣੀਆਂ ਉਹ ਵੀ ਬਣਾ ਲਓ ਤੁਸੀਂ ਆਪਣੇ ਲਈ ਪਾਰਟੀ ਬਣਾਉਣੀਆਂ ਉਹ ਵੀ ਬਣਾ ਲਓ ਤੁਸੀਂ ਫਾਦਰਾਂ ਇਨਸਾਨਾਂ ਨੇ ਬਣਾਉਣੀਆਂ ਉਹ ਵੀ ਬਣਾ ਲਓ ਮਤਲਬ ਸ਼ੇਰਬਾਨੀਆਂ ਦੇ ਵਿੱਚ ਬਹੁਤ سارے ਡਿਜ਼ਾਈਨ ਹੈਗੇ ਆ ਸਾਡੇ ਕੋਲ ਚੈੱਕ ਸ਼ਰਟ ਆ ਲਾਈਨਿੰਗ ਸ਼ਰਟ ਆ ਪ੍ਰਿੰਟਡ ਸ਼ਰਟ ਆ ਸਾਡੇ ਕੋਲ 350 ਤੋਂ ਲੈ ਕੇ 2000 ਰੁਪਏ ਤੱਕ ਦੀ ਸ਼ਰਟ ਆ ਕੁਆਲਿਟੀ ਏ ਕਲਾਸ ਹੁਣ ਗੱਲ ਕੁਰਤੇ ਪਜਾਮੇ ਦੀ ਕਰਦੇ ਆ ਕੁਰਤਾ ਪਜਾਮਾ ਸਟੀਚਿੰਗ ਕਰਕੇ 895 ਦਾ ਚੈਲੰਜ ਕਰਕੇ ਕਹਿੰਦੇ ਆ ਗੀਜ਼ਾ ਕਾਟਨ ਦਾ ਕੁਰਤਾ ਪਜਾਮਾ ਦਿੰਨੇ ਆ 700 ਰੁਪਏ ਦਾ ਕੱਪੜਾ ਉਹ ਵਿੱਚ ਪਾ ਕੇ ਦਿੰਨੇ ਆ 195 ਰੁਪਏ ਸਵਾਈ ਦੇ ਲੈਣੇ ਆ ਮਤਲਬ ਕਿ 895 ਦੇ ਸਟਿਚ ਕਰਕੇ ਦੇਖੋ ਜੀ ਪੱਗਾਂ ਬੰਨਣ ਵਾਲੇ ਸ਼ਕੀਰ ਮੁੰਡਿਆਂ ਨੇ ਵੀ ਖੁਸ਼ ਕਰਦੇ ਆਂਗੇ ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ ਰੰਗ ਫੇਟ ਹੋ ਜਵੇ ਫੁੱਲ ਗਰੰਟੀ ਆ 3 ਮਹੀਨੇ ਚ ਬਦਲ ਕੇ ਨਵੀਂ ਦੇ ਦੇਵਾਂਗੇ ਰੰਗ ਲਾਈਟ ਲੈ ਲਓ ਡਾਰਕ ਲੈ ਲਓ ਜਿਹੜਾ ਤੁਸੀਂ ਲੈ ਕੇ ਜਾਣਾ ਲੈ ਜਾਓ ਭੋ ਜੀ ਦੇਰੀ ਨਾ ਕਰੋ ਆਜੋ ਆਫਰਾਂ ਬਹੁਤ ਹੀ ਸੀਮਤ ਸਮੇ ਲਈ ਐ ਸਟਿਚਿੰਗ ਦੇ ਲਈ ਲੈ ਤੇ ਲੈਣਾ ਬਹੁਤ ਲੰਬੀਆਂ ਲੱਗ ਜਾਣੀਆਂ ਹੁਣ ਤੁਸੀਂ ਟਾਈਮ ਵੇਸਟ ਨਾ ਕਰੋ ਤੁਸੀਂ ਆ ਜਾਓ ਮਾਤੂਸ਼ੀ ਦਸਤਾਰ ਪੁਤਲੀਗੜ ਚੌਂਕ ਤੇ ਜਿੱਥੇ ਹਰ ਇੱਕ ਪੱਖੋਂ ਮਾਤੂਸ਼ੀ ਦਸਤਾਰ ਨੇ ਤੁਹਾਡੇ ਫਾਇਦੇ ਕਰਨੇ ਆ। ਨੰਬਰ ਸਕਰੀਨ ਤੇ ਹੈਗਾ ਤੁਸੀਂ ਕੋਈ ਜਾਣਕਾਰੀ ਲੈਣੀ ਆ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮਪਨ ਦੀ ਨਾਲ ਹਰਦੀਪ ਸਿੰਘ ਤੱਕੜ ਥਾਂ ਟੀਵੀ ਪੁਤਲੀਗੜ ਚੌਂਕ ਸ੍ਰੀ ਅੰਮ੍ਰਿਤਸਰ ਸਾਹਿਬ